ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
Dainik Savera ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ ਸਰਕਾਰੀ ਹਸਪਤਾਲ ਦੇ ਵਿੱਚ। ਤੁਹਾਨੂੰ ਦੱਸ ਦਈਏ, ਥਾਣਾ ਬਾਵਲ ਦੇ ਵਿੱਚ ਜਿਹੜਾ ਗਾ ਚੁਣਾਵ ਦੇ ਵਿੱਚ ਜਿਹੜੀ ਇਹ ਲੜਾਈ ਹੋਈ ਸੀ, ਉਸ ਰੰਜਿਸ਼ ਨੂੰ ਲੈ ਕੇ ਦੋ ਨੌਜਵਾਨਾਂ ਨੂੰ ਜਿਹੜਾ ਪੂਰੀ ਤਰ੍ਹਾਂ ਕੁੱਟਿਆ ਗਿਆ, ਗੰਭੀਰ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਵੀ ਇਹਨਾਂ ਤੇ ਜਿਹੜਾ ਗਾ ਹਮਲਾ ਹੋਇਆ, ਕਾਪੇ ਤਲਵਾਰਾਂ ਨਾਲ ਜਿਹੜਾ ਹਮਲਾ ਹੋਇਆ। ਮੌਕੇ ਤੇ ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਉਹ ਹਸਪੀਟਲ ਦੇ ਵਿੱਚ ਭਰਤੀ ਨੇ, ਇਨਸਾਫ ਦੀ ਗੁਹਾਰ ਲਾ ਰਹੇ ਨੇ। ਆਪਾਂ ਥਾਣੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਵੱਲੋਂ ਜਿਹੜੀ ਹੈ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ।
ਸਿੰਘ ਮੇਰਾ ਨਾਮ ਹੈ, ਸਾਨੂੰ ਫੜਾ ਸਿੰਘ, ਪਿੰਡ ਬਾਵਲ।
ਕੀ ਮਸਲਾ ਕੀ ਹੈ?
ਮਸਲਾ ਹੀ ਸਾਡੇ ਪਹਿਲਾਂ ਦਾ ਵੋਟਾਂ ਟਾਈਮ ਸੀਗੇ, ਇਹਨਾਂ ਨੇ ਸਾਡੇ ਨਾਲ ਗੁੰਡਾਗਰਦੀ ਕੀਤੀ, ਗੱਡੀ ਭੰਨੀ, ਸਾਨੂੰ ਉਦੋਂ ਵੀ ਇਨਸਾਫ ਮਿਲਿਆ। ਉਸ ਤੋਂ ਬਾਅਦ ਸਰ ਰਾਤ ਵੀ ਇਹਨਾਂ ਨੇ ਰੋਟੀ ਬਣਾਉਣ ਗਏ ਸੀ ਫਰੈਂਡ ਦੇ ਘਰੇ, ਉਹਨਾਂ ਨੇ ਗੁੰਡਾਗਰਦੀ ਕੀਤੀ ਸਾਡੇ ਨਾਲ ਮੁੰਡਿਆਂ ਨਾਲ ਹੀ, ਠੀਕ ਹੈ, ਕਾਪੇ ਤਲਵਾਰਾਂ ਨਾਲ ਹੀ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਾਵਲ ਪਿੰਡ ਜਲਦੀ ਜਲਦੀ ਗੁੰਡਾਗਰਦੀ ਬੰਦ ਕੀਤੀ ਜਾਵੇ।
ਮੇਰਾ ਪਿੰਡ ਬਾਵਲਾ ਜੀ, ਠੀਕ ਹੈ ਜੀ। ਤੇ ਇਲੈਕਸ਼ਨ ਟਾਈਮ ਵੇਲੇ ਜੀ ਸਾਡੀ ਪਿੰਡ ਦੇ ਵਿੱਚ ਮਾੜੀ ਮੋਟੀ ਰੰਜਿਸ਼ ਸੀਗੀ ਜੀ, ਠੀਕ ਹੈ ਜੀ। ਉਸ ਟਾਈਮ ਵੇਲੇ ਸਾਡੀ ਹੋਈ ਸੀ ਪਿੰਡ ਦੇ ਵਿੱਚ ਲੜਾਈ ਜੀ। ਇਲੈਕਸ਼ਨਾਂ ਦੇ ਟਾਈਮ ਦੇ ਵਿੱਚ ਉਹਨਾਂ ਨੇ, ਐਂਟੀ ਪਾਰਟੀਆਂ ਨੇ, ਠੀਕ ਹੈ ਜੀ, 70 ਜਣਿਆਂ ਨੇ ਰਲ ਕੇ ਨਾਲ ਸਾਡੀ ਗੱਡੀ ਭੰਨਤੀ ਜੀ। ਤੇ ਨਾਲ ਬਾਅਦ ਜੀ ਪਰਚੇ ਤੋਂ ਬਾਅਦ ਜੀ ਉਸੇ ਰੰਜਿਸ਼ ਦੇ ਦੌਰਾਨ ਜੀ ਰਾਤ ਅਸੀਂ ਜੀ, ਮੈਂ ਤੇ ਮੇਰਾ ਫਰੈਂਡ ਜੀ, ਅਸੀਂ ਆਪਣੇ ਦੋਸਤ ਦੀ ਰੋਟੀ ਬਣਾਉਣ ਜਾਂਦੇ ਸੀ ਉਹਦੇ ਘਰੇ ਜੀ। ਉੱਥੇ 10-12 ਜਣੇ ਆ ਗਏ ਜੀ, ਕਾਪੇ ਤਲਵਾਰਾਂ, ਉਹਨਾਂ ਨੇ ਸਾਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ ਜੀ, ਸਾਨੂੰ ਕਾਪੇ ਮਾਰੇ ਜੀ, ਮੇਰੇ ਦੋਸਤ ਦੇ ਕਾਪੇ ਮਾਰੇ, ਨਾਲੇ ਸਾਨੂੰ ਡਾਂਗਾਂ ਨਾਲ ਇੱਥੋਂ ਮੇਰੀ ਢੂਹੀ ਢੂਹੀ ਕੁੱਟੀ ਜੀ, ਠੀਕ ਹੈ ਜੀ। ਤੇ ਨਾਲੇ ਸਾਡਾ ਮੋਟਰਸਾਈਕਲ ਬੁਰੀ ਤਰ੍ਹਾਂ ਨਾਲ ਭੰਨਤਾ ਜੀ। ਅਸੀਂ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਰ, ਕੀ ਮਸਲਾ ਕੀ ਹੈ ਬਾਵਲੇ ਦਾ ਜੀ, ਇੱਕ ਜਿਹੜਾ ਲੜਾਈ ਦਾ ਹੈ?
ਬਾਵਲੇ ਕੱਲ੍ਹ ਮੁੰਡਿਆਂ ਦੇ ਵਿੱਚ ਆਪਸ ਵਿੱਚ ਲੜਾਈ ਹੋਈ ਹੈ।
ਤੇ ਜਿਹੜਾ ਇੱਕ ਦੂਜੇ ਨੂੰ ਥੋੜ੍ਹਾ ਬਹੁਤਾ ਕੁੱਟਮਾਰ ਕੀਤੀ, ਉਹਦੇ ਸੰਬੰਧੀ ਦੋ ਬੰਦੇ ਦਾਖਲ ਨੇ ਹਸਪੀਟਲ 'ਚ, ਇੱਕ ਗੁਰਵੀਨ ਤੇ ਕਵੇ।
ਜੀ।
ਤੇ ਉਹਦਾ ਬਿਆਨ ਲੈਣ ਗਿਆ ਸਾਡਾ ਤਫਤੀਸ਼ੀ ਅਫਸਰ, ਜੋ ਬਿਆਨ ਦੇਣਗੇ ਇਸ ਹਿਸਾਬ ਨਾਲ ਉਸ ਨੂੰ ਕਾਰਵਾਈ ਕਰਾਂਗੇ।
ਲੜਾਈ ਦਾ ਕਾਰਨ ਕੀ ਰਿਹਾ ਸਰ? ਮੈਂ
ਮੁੰਡੇ ਹੈਗੇ ਆਪਸ ਵਿੱਚ ਕੋਈ ਮਾੜੀ ਮੋਟੀ ਇਹਨਾਂ ਦੀ ਆਪ ਨਹੀਂ ਬਣਦੀ, ਜਿਹਦੇ ਕਰਕੇ ਲੜਾਈ ਹੋਈ।
ਕੁਛ ਸਰ ਦੱਸਿਆ ਜਾ ਰਿਹਾ ਚੁਣਾਵ ਦੇ ਵੇਲੇ ਜਿਹੜਾ ਇਹਨਾਂ ਦਾ ਕੋਈ ਝਗੜਾ ਹੋਇਆ ਸੀਗਾ ਕੋਈ ਉਸ ਤਰ੍ਹਾਂ?
ਨਹੀਂ, ਚੁਣਾਵ ਦਾ ਤਾਂ ਕੋਈ ਮਸਲਾ ਨਹੀਂ ਇਹਦੇ 'ਚ ਹੈਗਾ ਖਾਸ, ਇਹ ਤਾਂ ਐਵੇਂ ਬਸ ਬੱਚੇ ਆ ਮੁੰਡੇ ਆਪਸ ਵਿੱਚ ਜਿਵੇਂ ਲੜਦੇ ਨੇ।
ਸਰ, ਇਹਨਾਂ ਨੇ ਕੋਈ ਦੱਸਿਆ ਵੀ ਕਾਹਦੇ ਨਾਲ ਸੱਟਾਂ ਮਾਰੀਆਂ ਇਹਨਾਂ ਦੇ ਕੋਈ?
ਇਹਨਾਂ ਨਾਲ ਸੱਟਾਂ ਤੇ ਡਾਂਗਾ ਸੋਟਿਆਂ ਨਾਲ ਮਰੀਆਂ ਦੇ ਕਾਪੇ ਨਾਲ।
ਠੀਕ ਹੈ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਕਾਰਵਾਈ ਮੁਤਾਬਕ MLR ਜੋ ਡਾਕਟਰ ਨੇ ਰਿਪੋਰਟ ਦਿੱਤੀ, ਡਾਕਟਰੀ ਰਿਪੋਰਟ ਤੇ ਉਹਦੇ ਬਿਆਨਾਂ ਮੁਤਾਬਕ ਕਾਰਵਾਈ ਕੀਤੀ ਗਈ।
Dainik Savera ਟੀਵੀ ਲਈ ਬਰਨਾਲਾ ਤੋਂ ਸੋਨੂ ਸ਼ਾਹ ਜੀ।